ਹਾਏ ਦੀਦੀ ਤੁਸੀਂ ਰਿਪਲਾਈ ਕੀਤਾ? ਹਾਏ ਸਾਨੂੰ ਯਕੀਨ ਨਹੀਂ ਹੋ ਰਿਹਾ ਤੁਸੀਂ ਰਿਪਲਾਈ ਕਰਤਾ ਮੈਨੂੰ ਤਾਂ ਇਹ ਸੀ ਤੁਸੀਂ ਰਿਪਲਾਈ ਕਰਨਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਆਏ ਸੀ ਲਹਿਰੇ ਤੇ ਲਹਿਰੇ ਇੱਥੇ ਅੱਜ ਸਾਡਾ ਅੱਜ ਸ਼ੂਟ ਹੈਗਾ ਤੇ ਬਾਕੀ ਤੁਹਾਨੂੰ ਸਾਰੇ ਆਰਟਿਸਟਾਂ ਨਾਲ ਮਿਲਾਵਾਂਗੇ ਹਨਾ ਜਿਹੜੇ ਜਿਹੜੇ ਆਰਟਿਸਟ ਅੱਜ ਇੱਥੇ ਪਹੁੰਚੇ ਹੋਏ ਨੇ। ਅਹ ਤੇ ਆਹ ਘਰ ਹੈ ਤੇ ਜਿੱਥੇ ਅਸੀਂ ਸ਼ੂਟ ਕਰਦੇ ਹੁੰਦੇ ਆ ਤੇ ਸਾਡੇ ਆਰਟਿਸਟਾਂ ਨਾਲ ਮਿਲਾਵਾਂ ਇਕੱਲੇ ਇਕੱਲੇ ਨਾਲ। ਸਾਡੇ ਸਾਰੇ ਆਰਟਿਸਟ ਆ ਬੈਠੇ ਨੇ। ਥੋੜਾ ਕਾਪੀਰਾਈਟ ਆ ਜਾਊਗਾ। ਤੇ ਹਾਂਜੀ ਮੈਡਮ ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਸਾਡੀ ਮਾਂ ਸਾਡਾ ਸਾਰਾ ਕੁਝ ਹੀ ਬਣਦੇ ਨੇ ਜਿਹੜੇ ਹਨਾ ਤੇ ਮਾਂ ਦਾ ਰੋਲ ਕਰਦੇ ਨੇ ਕਿਤੇ ਅਹ ਸੱਸ ਦਾ ਰੋਲ ਵੀ ਨਿਭਾਉਂਦੇ ਨੇ ਮਤਲਬ ਕਾਫੀ ਕਿਰਦਾਰ ਨਿਭਾਉਂਦੇ ਨੇ ਸਾਡੇ।
ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਬਬਲੂ ਦੀ ਮਾਂ ਬਣ ਰਹੀ ਹਾਂ ਕਿਤੇ ਮੈਂ ਬਬਲੂ ਦੀ ਭੈਣ ਦੀ ਸੱਸ ਬਣ ਜਾਨੀ ਆ ਕਿਤੇ ਮੈਂ ਬਬ- ਬਬਲੂ ਤੇਰੀ ਸੱਸ ਤਾਂ ਨਹੀਂ ਬਣੀ ਮੈਂ?
ਹਾਂ ਓਕੇ ਜੀ। ਹਾਂ ਅਹ ਸੱਸ ਮੈਨੂੰ ਤਾਂ ਕਿਤੇ ਮੇਰੀ ਸੱਸ ਤਾਂ ਕਿਵੇਂ ਅਹ ਬਣੇ ਹੋਣਗੇ ਜੇ ਤੁਹਾਨੂੰ ਯਾਦ ਨਹੀਂ ਹੈਗਾ ਕਿਤੇ ਜੀ।
ਅੱਛਾ।
ਹਾਂ।
ਯਾਦ ਨਹੀਂ ਬਬਲੂ।
ਹਾਂ।
ਮੈਨੂੰ ਲੱਗਦਾ ਹਜ਼ਾਰਾਂ ਹੀ ਫਿਲਮਾਂ ਕਰਤੀਆਂ ਹੋਣੀਆਂ ਪਰ ਧਿਆਨ ਚ ਨਹੀਂ ਹੈਗਾ।
ਹਾਂਜੀ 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 ਮਤਲਬ ਸਾਡੇ ਇਹ ਮੈਡਮ ਬਹੁਤ ਸੋਹਣੇ ਆਰਟਿਸਟ ਨੇ ਬਹੁਤ ਹੀ ਮਤਲਬ ਜਿਹੜਾ ਵੀ ਕਿਰਦਾਰ ਦੇ ਦੋਗੇ ਉਹ ਕਿਰਦਾਰ ਦੇ ਵਿੱਚ
ਸੋਹਣੇ ਨਹੀਂ ਸਿਆਣੇ ਕਹੀਦਾ ਹੁੰਦਾ ਵੱਡੇ ਨੂੰ।
ਹਾਂ ਬਸ ਸਿਆਣੇ ਗਏ ਹੁੰਦਾ। ਉਹ ਸੋਨੂੰ ਉਹ ਪਹਿਲਾਂ ਨਹੀਂ ਦਿਖਾ ਸਕਦੇ
ਹਾਂ
ਬਈ ਮੈਂ ਸੋਹਣੀ ਵੀ ਹੈਗੀ ਆ, ਸਿਆਣੀ ਵੀ ਹੈਗੀ।
ਜੀ
ਦੋਏ ਚੀਜ਼ਾਂ ਬਈ ਦੋਏ ਚੀਜ਼ਾਂ।
ਤੇ ਤੇ ਸਾਡੇ ਹੁਣ ਹਨਾ ਮਹਿੰਗੇ ਆਰਟਿਸਟ ਨਾਲ ਦਿਖਾ- ਦਿਖਾ ਦਈਏ ਤੁਹਾਨੂੰ। ਆਪ ਹੀ
ਹਾਂ ਪੋਨੀ ਪਾਣੀ ਕਰ ਲਾ।
ਇਹ ਸਾਡੇ ਮਹਿੰਗੇ ਆਰਟਿਸਟ ਨੇ ਜਿਹੜੇ ਘੱਟ ਮਿਲਦੇ ਨੇ।
ਹਾਂ ਬਈ ਮਿਲ ਕੇ ਵੀ ਭੱਜ ਜਾਂਦੀ ਆ ਇਹ ਜੇ ਪਾਸ ਵੀ ਹੁੰਦੀ ਹੈ ਜਿਵੇਂ ਮੱਝ ਦੇ ਟੀਕਾ ਲਾ ਕੇ ਅਹ, ਚੋਣ ਲੱਗ ਜਾਂਦੇ ਆਪਾਂ ਹਨਾ ਕਈ ਵਾਰੀ ਜਦੋਂ ਆਇਆ ਹੁੰਦਾ ਵੀ ਹੁਣ ਮੱਝ ਪਸਮੀ ਖੜੇ ਚੋਈ ਐ ਨਹੀਂ ਪਹਿਲਾਂ ਲੱਤ ਇੱਥੇ ਮਾਰੇ ਬਤਾਵੇ ਤੇ ਰੋਣ ਕਢਾ ਦਿੰਦੀ ਆ ਮੇਰੇ।
ਮਤਲਬ ਟਾਈਮ ਘੱਟ ਹੀ ਹੈਂ? ਹਾਂ। ਇਹ ਸਾਡੇ ਮਹਿੰਗੇ ਆਰਟਿਸਟ ਨੇ ਕਿਉਂਕਿ ਮਹਿੰਗੇ ਤਾਂ ਨੇ ਕਿ ਹਾਂ।
ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਸਭ ਤੋਂ ਪਹਿਲਾਂ ਸਾਡੀ ਇੱਕ ਰਿਕੁਐਸਟ ਆ ਵੀ ਸਾਡੇ B Vlogs ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਬਬਲੂ ਨੂੰ ਸਪੋਰਟ ਕਰ ਦਿਓ। ਜਿੰਨਾ ਤੁਸੀਂ ਦੂਜੇ ਚੈਨਲਾਂ ਤੇ ਬਬਲੂ ਨੂੰ ਪਿਆਰ ਦਿੰਦੇ ਹੋ ਨਾ ਓਨਾ ਇਹਨੂੰ ਇਹਦੇ ਚੈਨਲ ਤੇ ਵੀ ਪਿਆਰ ਦਿਓ ਤਾਂ ਕਿ ਵਿਚਾਰੇ ਦਾ ਮਨੋਬਲ ਥੋੜਾ ਜਿਹਾ ਉੱਪਰ ਹੋ ਜੇ।
ਹਾਂ
Thank you by thank you ਇਹ ਤਾਂ ਮੈਂ ਕਹੀ ਨਹੀਂ ਸੀ ਦੇਖ ਲਓ ਮਨਪ੍ਰੀਤ ਨੂੰ ਬਾਈ ਨੇ ਪਹਿਲੀ ਕਹਿਤਾ ਲੈ ਇਹਨਾਂ ਨੂੰ ਪਤਾ ਲੱਗ ਗਿਆ ਵੀ ਚੈਨਲ ਬਣ
ਹੂੰ
ਤਾਂ ਹੀ ਤਾਂ ਸਿਆਣੀ ਤੇ ਰਹਿੰਦੀ ਆ ਇਹ।
ਗਿਆ। ਹਾਂ
ਤਾਂ ਹੀ ਮੈਂ ਸਿਆਣੀ ਤੇ ਮਹਿੰਗੀ ਵੱਜਦੀ ਆ।
ਹਾਂ।
ਪਤਾ ਕੀ ਹੈ ਬਈ ਸਿਆਣੀ ਬਹੁਤ ਹੈ ਇਹ, ਪਰ ਕਦੇ ਕਦੇ ਮਹੀਨੇ ਮੱਸੇ ਇੱਕ ਦਿਨੇ
ਹਾਂ
ਕਮਲ ਮਾਰ ਜਾਂਦੀ ਹੈ
ਥੋੜੇ ਜਿਹੇ ਚਿਰ ਵਾਸਤੇ ਪੈਦਲ ਹੋ ਜਾਂਦੀ ਹੈ। ਫਿਰ ਇਹ ਉਹ ਨਾ
ਲੜਾਕੀ ਵੀ ਬਹੁਤ ਆ ਮੈਂ।
ਹਾਂ
ਦਿਮਾਗੋਂ ਪੈਦਲ ਦਿਮਾਗੋਂ ਪੈਦਲ ਹੋ ਜਾਂਦੀ ਹੈ ਬਈ।
ਲੜਾਕੀ ਨਹੀਂ।
ਤੇ
ਬਈ ਮੇਰੀ ਪ੍ਰੋਬਲਮ ਪਤਾ ਕੀ ਆ? ਐਕਚੁਅਲੀ ਐਵੇਂ ਆਪਾਂ ਕਹੀਏ ਆਪਾਂ ਹਵਾ ਨਹੀਂ ਮਾਰਦੇ ਵੈਸੇ ਫੁਕਰੀ ਤਾਂ ਮੈਂ ਅਜੇ ਤੱਕ ਮਾਰੀ ਨਹੀਂ ਕਿਉਂਕਿ ਫੁਕਰੀ ਹੈ ਨਹੀਂ ਮੇਰੇ 'ਚ ਹਨਾ ਵੱਜਦੀ ਵੀ ਨਹੀਂ ਮੇਰੇ ਤੋਂ ਮਰਚੇ ਦੀ ਮਾਰ ਦੂੰਗਾ ਖੜ ਜਾ ਹੁਣ ਗੱਲ ਪੂਰੀ ਹੋ ਲੈ ਬਈ ਐਵੇਂ ਕਹੀਏ ਰੱਬ ਦੀ ਕਿਰਪਾ ਨਾਲ ਨਾ ਆਪਾਂ ਨੂੰ ਸ਼ੂਟ ਬਹੁਤ ਆਉਂਦੇ ਆ ਹਨਾ
ਮਾਰਨ ਦੀ ਲੋੜ ਨੀ। ਫੁਕਰੀ ਮੈਂ ਕਹਿ ਦੂੰਗਾ ਤੇ ਫੁਕਰੀ ਨਾ ਮਾਰੀ ਮੈਂ ਆ ਲਵੇ ਬੈਠੀ ਆ ਮੈਂ ਕਹਿ ਦੂੰਗੀ ਮੰਨੇ ਫੁਕਰੀ ਨਹੀਂ ਮਾਰਨੀ।
ਹੂੰ
ਬਾਹਲੇ ਜ਼ਿਆਦਾ ਸ਼ੂਟ ਆਉਂਦੇ ਆ ਵੀ ਮਹੀਨਾ ਜੇ ਮੈਂ ਸਾਰਾ ਚਾਹਾਂ ਨਾ 30 ਦੇ 30 ਦਿਨ ਡਨ ਕਰ ਸਕਦੀ ਆ।
ਉਹ ਆ ਜੀ।
ਪਰ ਕਈ ਵਾਰੀ ਇਹ ਹੋ ਜਾਂਦਾ ਚੱਕਰ ਵੀ ਮੰਨ ਲੈ ਕਿਸੇ ਨੂੰ ਮੈਂ ਸ਼ੂਟ ਦੀ ਡੇਟ ਡਨ ਕਰਕੇ ਭੁੱਲ ਜਾਂਦੀ ਆ, ਮੇਰੇ ਮਾਈਂਡ ਚੋਂ ਨਿਕਲ ਜਾਂਦਾ। ਉਦੋਂ ਨੂੰ ਜੇ ਭੂਆ ਵਰਗੀ ਕਹਦੇ ਫਲਾਨੀ ਡੇਟ ਦਾ ਆਪਾਂ ਸ਼ੂਟ ਕਰ ਲਈ, ਮੈਂ ਕਹਿੰਦੀ ਫ੍ਰੀ ਆ, ਕੋਈ ਨਾ ਕਰ ਲਾ। ਪਰ ਉਹ ਜਿਹਦੇ ਨਾਲ ਡਨ ਕੀਤਾ ਹੁੰਦਾ ਉਹ ਤਾਂ ਦਿਮਾਗ ਚੋਂ ਨਿਕਲਿਆ ਹੁੰਦਾ, ਉਹਦੇ ਨੂੰ ਅਗਲਾ ਉਹ ਵੀ ਆ ਜਾਂਦਾ ਵੀ ਬਈ ਆਪਣਾ ਇੰਨੀ ਤਰੀਕ ਦਾ ਸ਼ੂਟ ਆ, ਯਾਦ ਆ। ਉਹ ਕੰਮ ਉਲਝ ਪੁਲਝ ਹੋ ਜਾਂਦਾ, ਮੇਰੇ ਵਰਗੀ ਦੀ ਲੜਾਈ ਹੋ ਜਾਂਦੀ ਆ ਭੂਆ ਵਰਗੀ ਨਾਲ। ਭੂਆ ਵਰਗੀ ਕਹਿ ਦਿੰਦੀ ਵੀ ਜਾਣ ਕੇ ਤੂੰ ਕੈਨਸਲ ਕਰਤਾ ਮੇਰਾ ਸ਼ੂਟ। ਦੱਸੋ ਨਮਾਣੀ ਜਿੰਦ ਕਿੱਧਰ ਜਾਵੇ।
ਬਈ ਇੱਕ ਮਿੰਟ ਵੀ ਇੱਕ ਮਿੰਟ ਬੇਬੇ ਚੁੱਪ ਹੋ ਜਾ।
ਬਈ ਮੈਂ ਦੱਸਦੀ ਆ।
ਪਹਿਲੇ
ਇਹਨਾਂ ਨੇ ਭੂਆ ਵਰਗੀ ਦੀ ਉਦਾਹਰਨ ਦਿੱਤੀ ਹੈ। ਦੇਖੋ ਹੁਣ ਜੇ ਭੂਆ ਦੀ ਗੱਲ ਆ ਗਈ ਹੈ ਨਾ ਸਾਡੀ ਆਂਟੀ ਦੀ, ਇੱਕ ਤਾਂ ਉਹਦਾ ਪਹਿਲਾਂ ਹੀ ਅੱਡਾ ਮੂੰਹ ਹੈ, ਫਿਰ ਹੋਰ ਸੋਹਣਾ ਹੋ ਜਾਂਦਾ ਹੈ। ਦਿਖਾਈ ਬਬਲੂ ਬਣਾਇਆ ਜੂਮ ਮਾਰੀ।
ਬਈ ਮੇਰੀ ਗੱਲ ਸੁਣੋ, ਮੈਂ ਇਹਨੂੰ ਇਹ ਕਹਿੰਦੀ ਹੁੰਦੀ ਆ ਤੁਰ ਤੋਂ ਦੀ ਜੇ ਮਨਪ੍ਰੀਤ ਦੇਖ ਜੇ ਤੇਰੀ ਤਰੀਕ ਫ੍ਰੀ ਹੈ ਤਾਂ ਲਿਖ ਦੇ।
ਇੱਕ ਦਿਨ ਇੱਕ ਦਿਨ ਇੱਕ ਦਿਨ ਸ਼ੂਟ ਤੇ ਗਈ, ਉੱਥੇ ਮੇਕਅਪ ਆਰਟਿਸਟ ਹੋਣੀ ਫੁਕਰੀ ਮਾਰੇ ਇਹ ਕਹਿੰਦੀ ਮੇਕਅਪ ਆਰਟਿਸਟ ਮੈਨੂੰ ਕਹਿੰਦੀ ਤੁਹਾਡੇ ਤਾਂ ਫੇਸ ਤੇ ਸ਼ਾਈਨ ਹੀ ਬਹੁਤ ਆ, ਮੈਂ ਤੁਹਾਡਾ ਫੇਸ ਡਲ ਕਰਨ ਲੱਗੀ ਆ।
ਲਿਖ ਦੇ ਪ੍ਰੀਤ। ਵਾਕਈ ਮੈਂ ਫੁਕਰੀ ਨਹੀਂ ਮਾਰੀ। ਫੁਕਰੀ ਦਾ ਆਉਂਦੀ ਨਹੀਂ
ਡਲ ਕਰਨ ਲੱਗੀ ਆ।
ਮਨ ਮਨਪ੍ਰੀਤ ਮੈਨੂੰ ਬਾਈ ਇਹ ਦੱਸੋ ਸੱਚ ਸ- ਅਹ
ਫੁਕਰੀ ਦਾ ਆਉਂਦੀ ਨਹੀਂ ਮੰਨੇ।
ਬਾਈ ਸੂਟ ਸਟਾਰਟ ਕਰਨ ਦਾ ਕੀ ਲਓਗੇ?
ਜਦੋਂ ਤੁਸੀਂ ਮਤਲਬ ਬੱਸ 'ਤੇ ਆਉਂਦੇ ਹੋ
ਅਸੀਂ ਤਾਂ ਕੁਝ ਵੀ ਨਹੀਂ ਲੈਂਦੇ, ਸਾਨੂੰ ਸਾ-
ਅਸੀਂ ਸਰਹੰਦ ਵਾਲੀ ਲਵਾਂਗੇ ਸਰਹੰਦ
ਬਈ
ਸਾਡੀ ਸਾਨੂੰ ਸਾਡੀ ਪੇਮੈਂਟ ਹੀ ਦੇ ਦਿਓ, ਬਹੁਤ ਹੈ, ਅਸੀਂ ਕੁਝ ਨਹੀਂ ਲੈਂਦੇ।
ਵਾਲੀ ਲਵਾਂਗੇ। ਨਾ ਮੈਂ ਤਾਂ ਸਰਹੰਦ ਵਾਲੀ ਲਊਂਗੀ।
ਹਾਂ
ਜਦੋਂ ਤੁਸੀਂ ਅੱਜ ਬੱਸ 'ਤੇ ਤੁਹਾਡੇ ਜਾਣ ਪਛਾਣ ਮਿਲਦੇ ਆ ਬਾਈ ਤੁਹਾਨੂੰ ਫਿਰ?
ਸਰਹੰਦ ਵਾਲੀ ਜੇ ਤਾਂ ਤੂੰ ਮੈਨੂੰ ਆਪਦੇ ਆਪ ਨੂੰ ਸੌਂਪਦੀ ਐ ਸ਼ੂਟ ਸਟਾਰਟ ਹੋਊਗਾ ਤੇਰਾ।
ਬਹੁਤ ਮਿਲਦੇ ਆ, ਬਹੁਤ ਮਿਲਦੇ ਆ।
ਸੌਂਪ ਦੂੰਗੀ।
ਹਾਂਜੀ
ਪਹਿਲੀ ਗੱਲ ਨਾ ਮੈਂ ਤੁਹਾਨੂੰ ਦੱਸਾਂ, ਜਿਹੜੇ
ਇੱਕ ਮਹੀਨੇ ਵਾਸਤੇ ਸੌਂਪ ਦੂੰ।
ਚੁੱਪ
ਜਾਣ
ਬੂ ਲੈ ਇੱਕ ਮਹੀਨੇ ਵਾਸਤੇ ਸੌਂਪੂੰਗੀ ਕਹਿੰਦੀ ਤੈਨੂੰ ਆਪਦਾ ਆਪ ਮੈਂ।
ਚੁੱਪ ਜੀ ਇੱਕ ਮਿੰਟ ਹਾਂਜੀ
ਜਿਹੜੀ ਜਿਹੜੀ ਜਾਣ ਪਛਾਣ ਵਾਲੇ ਮਿਲਦੇ ਨੇ ਆਪਾਂ ਨੂੰ ਹਨਾ, ਆਪਾਂ ਜਿਵੇਂ ਮੈਂ YouTube ਤੇ ਆਉਂਦੀ ਆ, ਮੈਂ ਉਵੇਂ ਉਹਨਾਂ ਨੂੰ ਬੱਸਾਂ 'ਚ ਵੀ ਮਿਲਦੀ ਆ, ਕਿਉਂਕਿ ਜੇ ਆਹ ਸੂਟ 'ਚ ਮੈਂ ਸੀਨ ਕਰ ਲਿਆ, ਮੈਂ ਇਹ ਨਹੀਂ ਕਹਿਣਾ ਵੀ ਮੈਂ ਚੇਂਜ ਕਰਕੇ ਬੱਸ 'ਚ ਚੜੂੰਗੀ, ਮੈਂ ਐਂ ਚੜ ਜਾਂਦੀ ਆ।
ਹਾਂਜੀ। ਹਾਂ।
ਕੇਰਾਂ ਤਾਂ ਮੈਨੂੰ ਬੰਦਾ ਦੇਖੀ ਜਾਂਦਾ ਦੇਖੀ ਜਾਂਦਾ, ਫਿਰ ਬੰਦਾ ਨਾ ਮੇਰੀਆਂ ਚੀਜ਼ਾਂ ਪਛਾਣਦਾ। ਮੰਨ ਲੈ ਸਭ ਤੋਂ ਵੱਧ ਮੇਰਾ ਟੈਟੂ ਪਛਾਣਦੇ ਆ।
ਓਕੇ
ਪਹਿਲਾਂ YouTube ਤੇ ਕੱਢ ਕੇ ਦੇਖਦੇ ਵੀ ਟੈਟੂ ਉਹੀ ਕੁੜੀ ਆ, ਹਾਂ ਟੈਟੂ ਹੈਗਾ ਇਹਦੇ। ਫਿਰ ਮੈਨੂੰ ਬੁਲਾਉਣਗੇ ਵੀ ਤੁਸੀਂ ਉਹੀ ਹੋ ਜਿਹੜੇ YouTube movies ਕਰਦੇ? ਹਾਂਜੀ ਉਹੀ ਆ। ਅੱਛਾ ਅਸੀਂ ਤਾਂ ਨਹੀਂ ਬੁਲਾਇਆ ਸੀ ਵੀ ਤੁਹਾਡਾ ਨੇਚਰ ਪਤਾ ਨਹੀਂ ਕਿਵੇਂ ਦਾ ਹੋਊਗਾ। ਤੇ ਮੈਂ ਫਿਰ ਕਹਿੰਦੀ ਹੁੰਦੀ, ਐਗਜ਼ਾਮਪਲ ਦਿੰਦੀ ਹੁੰਦੀ ਵੀ ਬਈ ਜਿਹੋ ਜਿਹੀ ਮੈਂ YouTube 'ਚ ਆ ਉਹੋ ਜਿਹੀ ਮੈਂ ਰੀਅਲ 'ਚ ਵੀ ਆ।
ਥੈਂਕ ਯੂ ਜੀ
ਤੇ ਅਹ ਹੋਰ ਕੀ ਕਹਿਣਾ?
ਹੋਰ ਕੀ ਮਤਲਬ?
ਅ ਹਾਂ ਇਹੀ ਸਵਾਲ
ਤੂੰ ਇਹੀ ਪੁੱਛਿਆ ਸੀ ਵੀ ਜਾਣ ਪਛਾਣ ਵਾਲੇ
ਤੇ ਮੈਂ
ਪੁੱਛਿਆ ਜੀ ਤੇ
ਮਿਲਦੇ ਆ?
ਮੈਂ ਮੈਂ ਦੱਸਦਾ ਇੱਕ ਮਿੰਟ।
ਹਾਂ।
ਬਈ ਦੇਖ ਹੈਗੀ ਮਨਪ੍ਰੀਤ ਬਹੁਤ ਵਧੀਆ ਸਾਫ ਸੁਥਰੇ ਸੱਚੇ ਦਿਲ ਦੀ ਹੈ ਪਰ ਜੇ ਕਿਤੇ ਮਨਪ੍ਰੀਤ ਦੇ ਸਿੰਘ ਜੇ ਨਿਕਲੇ ਹੁਣ ਫੇਰ ਨਾ ਕੋਈ ਲਵੇ ਲੱਗੇ। ਐ ਨੀ ਪਤਾ ਕਿਹਦੀ ਬੱਖੀ ਚ ਬੋਲ।
ਤੇ ਆ ਸਾਡੇ ਨਵੇਂ ਆਰਟਿਸਟ ਨੇ ਸਾਡੇ ਅੱਜ ਇਹ ਕੀ ਨਾਮ ਹੈ ਜੀ ਆਪਣਾ
ਸਤਿ ਸ਼੍ਰੀ ਅਕਾਲ ਜੀ ਸਤਿ
ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਿੰਦਰਪਾਲ ਕੌਰ।
ਓਕੇ ਓਕੇ ਤੁਸੀਂ ਕਿੱਥੋਂ ਬਾਈ
ਸਿੰਦਰ ਪਾਲਾ, ਸਿੰਦਰ ਪਾਲਾ ਇਕੱਠੀਆਂ ਹੋ ਗਈਆਂ।
ਸਾਰੇ ਇਕੱਠੀਆਂ ਹੋ ਗਈਆਂ ਸਿੰਦਰਪਾਲ ਅਸੀਂ ਜੋਗੇ ਤੋਂ ਜੀ ਮਾਨਸਾ।
ਕਿੱਥੋਂ ਆਪਾਂ ਅੱਛਾ ਜੋਗੇ ਤੋਂ ਇਹ ਬਾਈ ਨਵੇਂ ਆਰਟਿਸਟ ਆਏ ਨੇ ਤੇ ਇਹਨਾਂ ਨੂੰ ਵੀ ਤੁਸੀਂ ਜਲਦੀ ਮਤਲਬ ਫਿਲਮਾਂ ਦੇ ਵਿੱਚ ਦੇਖੋਗੇ ਹਨਾ ਤੇ ਉਹਨਾਂ ਨੂੰ ਤੁਸੀਂ ਜਾਣਦੇ ਹੋ
ਹਾਂ। ਦੇਖੋਗੇ। ਪਰਮਾਤਮਾ ਕਰੇ ਇਹਨੂੰ ਉੱਚਾ ਅਹੁਦਾ ਮਿਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਹ ਸਿੰਮੂ ਆਪਣਾ ਨਾਮ ਦੱਸ ਦਿਓ ਇੱਕ ਵਾਰੀ ਸਿੰਮੂ
ਇਹਦੀ ਜਾਣ ਪਛਾਣ ਬਹੁਤ ਹੈ। ਮੇਰੀ ਗੱਲ ਸੁਣ, ਜਿੰਨੇ ਕਮੈਂਟ ਇਹਨੂੰ ਆਉਂਦੇ ਸੀ ਨਾ ਇੱਕੋ ਪਿੰਡ ਸਹੁਰੇ ਪੇਕੇ 'ਚ ਕਿਸੇ ਨੂੰ ਨਹੀਂ ਸੀ ਆਉਂਦੇ, ਪਰ ਇਹ ਮਰ ਜਾਣੀ ਨਾ ਥੋੜਾ ਜਿਹਾ ਸਟੈਂਡਰਡ ਕਰ ਗਈ, ਮੈਨੂੰ ਮਾਰੋ ਮਾਰੋ ਮਾਰੋ, ਅਸੀਂ ਫਿਰ
ਅੱਛਾ ਬਾਈ Okay ਬਾਈ।
ਹਵਾ ਟਾਈਟ ਹੋ ਗਈ ਟਾਈਟ।
ਸੱਚੀ ਮਾਰਤੀ।
ਹਵਾ ਬਈ ਇਹਦੀ ਹੋ ਗਈ ਹਵਾ ਟਾਈਟ ਦੇਖੀ ਦੇਖੀ ਇਹ ਆਇਆ ਕਰੇ ਫਿਰ।
ਸੋ ਬੰਦੇ ਨੂੰ ਮਤਲਬ ਹਵਾ ਮਤਲਬ ਕਹਿੰਦਾ ਭਾਵ ਬੰਦੇ ਨੂੰ ਹਵਾ ਨਹੀਂ ਕਰਨੀ ਚਾਹੀਦੀ।
ਇਹ ਨਾ ਬਹੁਤ ਵਧੀਆ ਲੋਕਾਂ ਦੀ ਨਜ਼ਰ ਚੜੀ ਬਹੁਤ ਲੋਕ ਇਹਨੂੰ ਆਡੀਅੰਸ ਬਹੁਤ ਪਿਆਰ ਕਰਨ ਲੱਗੇ। ਦੇਖੀ ਆਂਟੀ ਮੈਨੂੰ ਮਾਰ ਦੇ ਆਂਟੀ ਮੈਨੂੰ ਸਟੋਰੀ ਆਊਟ ਕਰ ਦੇ। ਮੈਂ ਕਿਹਾ ਸੀ ਟਿਕ ਜਾ। ਨਹੀਂ ਆਂਟੀ ਆ ਇਹਦੇ ਪਿਓ ਨੂੰ ਕਿਹਾ ਬਾਈ ਅਮਰਜੀਤ ਤੁਸੀਂ ਜੀ ਕੱਢ ਕੇ ਮਾਰੋ ਇਹਨੂੰ ਸਟੋਰੀ ਚੋਂ ਆਪਦਾ ਕੋਈ ਹਿਸਾਬ ਕਿਤਾਬ ਕਰ ਲਓ।
ਵੀ ਇਹ ਕਿਸੇ ਹਿਸਾਬ ਨਾਲ ਇਹਨੂੰ ਕੱਢ ਦੋ। ਠੀਕ ਹੈ ਭਾਈ ਕੱਢ ਦਿੰਦੇ ਅਸੀਂ ਨੇ
ਦਸਾਂਝ ਅੱਜ ਉਸੇ ਵੈਂਟੀ 'ਚ ਬੈਠੀ ਹੈ ਜਿਹੜੀ 'ਚ ਮੈਂ ਸੀ। ਇਹ ਵੈਂਟੀਆਂ ਇਹੀ ਕਾਹਤੋਂ ਹੁੰਦੀਆਂ ਉੱਥੇ ਘੁੰਮ ਫਿਰ ਕੇ ਆ ਜਾਂਦੀਆਂ।
ਦਿਖਾਓ ਜੀ। ਅੱਛਾ ਦੋਸਾਂਝ ਮੈਡਮ ਵੈਂਟੀ ਚ ਹੈ।
ਹਾਂ।
ਚੜਾਈ ਹੈ ਮੈਡਮ ਦੀ। ਓਕੇ।
ਤੇ ਜਦੋਂ ਮੈਂ ਆਹ ਕਰਿਆ ਇਹਨੂੰ ਇਹਨੂੰ ਮੈਂ ਕਿਹਾ ਜਦੋਂ
ਪਾਰਲੇ ਜੀ ਖਾ ਰਹੀ ਹੋ ਕਾਫੀ ਨਾਲ।
ਨਹੀਂ ਬਈ
ਤੇ ਜਦੋਂ ਇਹ ਮਾਰਤੀ ਦੇ ਸਿੰਮੂ ਦੇ ਨਾਂ ਦੇ ਕਮੈਂਟ ਸਿੰਮੂ ਦੇ ਨਾਂ ਦੇ ਕਮੈਂਟ ਫਿਰ ਇਹਦਾ ਡੈਡੀ ਕਹਿੰਦਾ ਹਾਂ ਹਾਂ ਜੀ ਕਮੈਂਟ ਹੀ ਬਹੁਤ ਆਏ ਪਏ ਨੇ। ਚਲੋ ਕੋਈ ਨਾ ਆਪਣੇ ਆਪਣੇ ਚੈਨਲ ਤੇ ਰੱਖ ਲਓ। ਮੈਂ ਹੁਣ ਕੀ ਰੱਖ ਲਾਂ ਹੁਣ ਤਾਂ ਗਈ ਮੈਂ ਕਿਹਾ ਹੁਣ ਨਹੀਂ ਰੱਖੀ ਜਾਂਦੀ।
ਆ ਫੋਟੋ ਜੀ ਨਿਸ਼ਾਨ ਹੈ। ਫੋਟੋ ਜੀ ਸੀਗੀ ਉੱਥੇ।
ਹੁਣ ਫਿਰ ਅਸੀਂ ਇੱਕ ਗੁਰੂ ਦੀ ਫਿਲਮ 'ਚ ਲਿਆਂਦੀ।
ਹਾਂਜੀ
ਉਹ ਤੇ ਦੇਖ ਕਮੈਂਟ ਸਿੰਮੂ ਦੀਦੀ ਵਾਪਸ ਆ ਗਏ ਸਿੰਮੂ ਦੀਦੀ ਵਾਪਸ ਆ ਗਏ ਉਹ ਵੀ ਬਹੁਤ
ਮੈਨੂੰ ਮੈਂ ਮਾੜਾ ਸੀਨ ਕਢਾ ਦਵਾਂ ਇੱਕ ਮਿੰਟ
ਚਲੋ ਚਲੋ ਹੁਣ ਚੱਲਣਾ।
ਚੱਲੀਏ ਜੀ ਫਿਰ
ਤੁਸੀਂ
ਆਪਾਂ ਨੇ ਸ਼ੂਟ ਕਿੱਥੇ ਚਲੋ ਬਾਈ ਹੁਣ
ਬਈ ਗੱਲਾਂ ਬਾਤਾਂ ਬਹੁਤ ਹੋ ਗਈਆਂ।
ਆ ਜਾਓ ਕਰ ਲਈਏ ਬਾਈ ਪਤਾ
ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਚਲੋ ਬਾਈ ਹੁਣ ਆਪਾਂ ਸ਼ੂਟ ਕਰਦੇ ਹਾਂ।
ਹਾਂ ਆਪਾਂ ਸ਼ੂਟ ਤੇ ਚੱਲ।
ਕੀ ਹੈ ਅੱਜ ਮਨਦੀਪ ਆਂਟੀ ਦਾ ਸ਼ੂਟ ਹੈ ਉਹਦਾ ਬੀਪੀ ਪਹਿਲਾਂ ਹੀ ਵੱਧਦਾ ਘਟਦਾ ਬਈ।
ਬੀਬੀ ਆ ਲੋ ਉਹਦਾ ਉਹਦਾ।
ਸ਼ੂਗਰ।
ਲੋ ਹੈ ਨਾ ਫਿਰ ਐਵੇਂ ਨਾ ਚੱਕਰ ਪੈ ਜਾਏਗਾ ਚਲੋ।
ਹਾਂ ਲੋ ਆ ਚਲੋ ਸੋ ਮਿਲਦੇ ਆ ਜੀ ਤੁਹਾਨੂੰ ਦਿਖਾਵਾਂ ਸ਼ੂਟ ਕਿੱਦਾਂ ਦਾ ਹੁੰਦਾ ਤੇ ਉਹ ਬਣੇ ਰਹੋ
ਉਹਦੇ ਤੇ ਉਹ ਗਾਣਾ ਲਾ ਦੇ ਸ਼ੂਗਰ ਕਰਾ ਕੇ ਕੱਪ ਲੋ ਮਿੱਠੀ ਕੀ ਕਹਿੰਦੇ ਹੁੰਦਾ?
ਮੈਨੂੰ ਵੀ ਨਹੀਂ ਪਤਾ।
ਸ਼ੂਗਰ ਕਰਾ ਕੇ ਲੋ ਮਿੱਠੀ ਐ।
ਚਲੋ ਬਸ ਜੀ thank you
ਬਸ ਪਤਾ ਕੀ ਹੈ ਬਈ?
ਹਾਏ ਦੀਦੀ ਤੁਸੀਂ ਰਿਪਲਾਈ ਕੀਤਾ? ਹਾਏ ਸਾਨੂੰ ਯਕੀਨ ਨਹੀਂ ਹੋ ਰਿਹਾ ਤੁਸੀਂ ਰਿਪਲਾਈ ਕਰਤਾ ਮੈਨੂੰ ਤਾਂ ਇਹ ਸੀ ਤੁਸੀਂ ਰਿਪਲਾਈ ਕਰਨਾ ਨਹੀਂ ਹੈਗਾ। ਮੈਂ ਕਹਿੰਦੀ ਨਹੀਂ ਵੀ ਬਈ ਜਿਹੋ ਜਿਹੇ ਬੰਦੇ ਤੁਸੀਂ ਨਾਰਮਲ ਹੋ ਉਹੋ ਜਿਹੇ ਅਸੀਂ ਨਾਰਮਲ ਆ ਹਨਾ?
ਬਿਲਕੁਲ ਬਾਈ।
ਵੀ ਰਿਪਲਾਈ ਦੱਸ ਕਿਉਂ ਨਾ ਕਰਾਂ?
ਚੱਲ ਏ ਬਾਈ ਬਾਈ ਹਾਥੀ ਲੱਦ ਕੇ ਲਿਜਾਇਆ ਜਾ ਰਿਹਾ ਸਕੂਟਰੀ ਤੇ।
ਲੈ ਥੱਕ ਗਈ ਬਸ ਥੱਕ ਗਈ ਥੱਕ ਗਈ।
ਇਹ ਹੁਣ ਧੰਨ ਹੈ ਸਕੂਟਰੀ।
ਜਿਹੜੀ ਹੱਥ ਨਹੀਂ ਲੱਗ ਜਾ ਨਾ ਬਈ ਐ ਨਹੀਂ ਕਹਿਣਾ ਆਪਣੇ ਤੋਂ ਵੱਡੀ ਆ ਭੂਆ। ਆਪਣੀ ਤਾਂ ਭੂਆ ਹੀ ਆ ਆਪਾਂ ਨੀ ਕਦੇ ਭੂਆ ਨੂੰ ਮਾੜਾ ਬੋਲੇ।
ਫਿਰ ਉਹੀ ਮੈਂ ਵੀ ਕਿਹਾ ਹਾਥੀ ਭੂਆ ਹਾਥੀ ਭੂਆ ਹਾਥੀ ਭੂਆ।
ਆ ਆ ਬੋਲਦਾ ਕੱਲਾ ਆ ਬੋਲਦਾ। ਨਹੀਂ ਮੋਟਾਪਾ ਕਿਹਦੇ ਤੇ ਨਹੀਂ ਹੁੰਦਾ ਦੱਸੋ ਮੈਨੂੰ ਕਿਹਦੇ ਤੇ ਨਹੀਂ? ਜੇ ਤੂੰ ਆਪ ਤਲੰਗਾ ਹੈ।
ਮੇਰੇ ਤੇ ਨਹੀਂ ਹੈਗਾ। ਮੇਰੇ ਤੇ ਨਹੀਂ ਹੈਗਾ ਬਾਈ ਫਿੱਟ ਸਰੀਰ ਰੱਖਿਆ ਹੋਏਗਾ
ਬਬਲੂ ਇਹਨੂੰ ਇੱਕ ਦਿਨ ਮੈਂ ਕਹਿਣਾ ਤੈਨੂੰ ਤਾਂ ਮੈਂ ਕਿਹਾ ਸਾਇੰਸ ਸਿਟੀ ਚ ਟੰਗਿਆ ਵੇ ਸਕੈਲਟਨ ਵਜੋਂ ਹਨਾ? ਕਹਿ ਦੇ ਵੀ। ਮੈਂ ਕਿਹਾ ਜੇ ਮੈਂ ਕਿਹਾ ਮੈਂ ਕਿਹਾ ਜੇ 206 ਹੱਡੀਆਂ ਬੰਦੇ ਨੂੰ ਬੱਚੇ ਨੂੰ ਸਮਝਾਉਣਗੀਆਂ ਨਾ ਤੇਰੇ ਤੇ ਐਗਜ਼ਾਮਪਲ ਕਰਕੇ ਸਮਝਾਵੇ ਬੰਦਾ ਹਨਾ ਵੀ ਆਹ
ਉਹ ਕਮਲੀ ਫਿਰ ਉੱਤੇ ਮੇਰੇ ਮੁੱਲ ਪੈ ਜਾਊਗਾ।
ਕਈ ਵਾਰ
ਹੱਡੀ ਇੱਥੇ ਆਹ ਹੱਡੀ ਇੱਥੇ ਆ।
ਛੱਡ ਕੇ ਆਓ ਬਈ।
ਤੈਨੂੰ ਟੰਗ ਕੇ ਆਵਾਂਗੇ ਉੱਥੇ ਤੂੰ ਦੇਖੀ ਤੇ ਚੱਲ।
ਹੈਗੀ ਕਿੱਥੇ ਕਿ ਕਪੂਰਥਲੇ ਕਿੱਥੇ ਹੋ
ਜਲੰਧਰ।
ਜਲੰਧਰ
ਜਲੰਧਰ ਹੈ?
ਹੂੰ।
ਸਾਇੰਸ ਸਿਟੀ
ਬਬਲੂ ਚੱਲ ਸਵੇਰੇ ਉਧਰ ਹੀ ਚੱਲੀਏ ਪਹਿਲਾਂ।
ਬਸ ਬਸ ਨਿਬੇੜਦੇ ਨੇ ਆਪਾਂ ਕੰਮ ਨਿਬੇੜ ਕੇ ਚਲੋ।
ਅਨਵੇੜ ਸ਼ੂਟ ਅੱਜ ਸਰਹੰਦ ਵਾਲੇ ਨੂੰ ਕਿਹੜਾ ਟਾਈਮ
ਹੋਰ ਇਹ ਤਾਂ ਉੱਥੇ ਡਾ ਕੇ ਆਈਏ ਆਪਾਂ। ਵੈਸੇ ਤਾਂ ਇਹਦਾ ਮੂੰਹ ਪਤਾ ਕਿਵੇਂ ਦਾ ਜਿਹੜੀ ਹੁਣ ਸਪੇਸ ਤੋਂ ਨਹੀਂ ਮੁੜ ਕੇ ਆਈ। ਉਹ ਕੀ ਉਹਦਾ ਨਾਂ?
ਹੈ ਕਲਪਨਾ।
ਨਾ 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 ਉਹ ਨਹੀਂ
ਨਾ ਨਾ ਉਹ ਨਹੀਂ
ਉਹ ਕਿਹੜੀ ਹੈ?
ਇੱਕ ਹੁਣ ਜਾਂਦੀ ਆਈ ਆ ਸੁਨੀਤਾ।
ਕਲਪਨਾ ਦਾ ਸੱਚ ਕਲਪਨਾ ਦਾ
ਨੌਰਾ ਨੌਰਾ ਆਪਣੇ
ਸੁਨੀਤਾ ਹੀ ਇਹਦਾ
ਚੱਲੀ ਉਹ
ਨਹੀਂ, ਸੁ- ਸੁਨੀਤਾ ਵਿਲੀਅਮ ਹਾਂ
ਨਾਮ ਉਹਦਾ। ਸੁਨੀਤਾ ਵਿਲੀਅਮ। ਇਹਦੇ ਇਹਦੇ ਜਵਾਲ ਆਏ ਖੜੇ ਕਰ ਦਵੇ ਉਹਦੇ ਵਾਂਗੂ ਲੱਗੂ ਹਨਾ।
ਓਹ thank you thank you thank you ਕਹਿੰਦੇ ਵਧੀਆ ਬੰਦੇ ਨਾਲ ਕੰਪੇਅਰ ਕੀਤਾ ਉਹ ਹੋ ਬੈ
ਬਿਲਕੁਲ ਸਹੀ ਆ। ਲਓ ਜੀ ਅਸੀਂ ਪਹੁੰਚ ਗਏ ਲੋਕੇਸ਼ਨ ਤੇ ਤੇ ਆਹ ਸਾਡੀ ਲੋਕੇਸ਼ਨ ਹੈ
ਪਹਿਲੀ ਗੱਲ ਤਾਂ ਜੇ ਦਰਸ਼ਨ ਨੂੰ ਸਪੇਸ 'ਚ ਵਾੜਤਾ ਦਰਸ਼ਨ ਨੂੰ ਆਏਂ ਨਹੀਂ ਪਤਾ ਲੱਗਣਾ ਵੀ ਮੈਂ ਬੁਰਸ਼ ਕੇ ਮੈਂ ਵੀ ਮੈਂ ਬੁਰਸ਼ ਕਿੱਥੇ ਕਰਾਂ ਤੇ ਮੈਂ ਖਾਵਾਂ ਕਿੱਥੇ।
ਸਪੇਸ 'ਚ ਮੇਰੇ ਵਾਸਤੇ ਸਪੇਸ ਹੈਗੀ ਐ ਐਡੇ ਸਰੀਰ ਦੀ। ਹੈ ਬਬਲੂ ਬਬਲੂ।
ਹਾਂਜੀ ਬਾਈ।
ਉੱਤੇ ਸਪੇਸ ਹੈਗੀ ਹੈ ਮੇਰੇ ਵਾਸਤੇ ਪਹਿਲਾਂ ਦੱਸੋ।
ਹੋਊਗੀ ਥੋੜੀ ਬਹੁਤ।
ਉੱਥੇ ਤਾਂ ਤੇਰੇ ਤੋਂ ਵੀ ਮੋਟੇ ਮੋਟੇ ਜਾਏ ਤੂੰ ਤਾਂ ਹੈ ਹੀ ਕਿਹੜੀ।
ਉਹ ਨਹੀਂ ਫਿਰ ਬਾਈ ਉਹ ਹੋਰ ਤਰੀਕੇ ਦੇ ਆ।
ਲਓ ਜੀ।
ਸਟਾਰਟ ਜੀ।
ਲੈ ਲਾਈਟ ਬੰਦ ਹੋ ਗਈ।
ਲਾਈਟ ਮੈਨ
ਇਹ ਤੁਹਾਡੀ ਦਿਖਾ ਗਈ।
ਇਹ ਚੱਲਦਾ
ਤਾਰਾ।
ਇਹਨੇ ਤਾਂ ਹੋਰ ਹੱਸੀ ਜਾਣਾ।
ਸਟਾਰਟ ਜੀ।
ਹੂੰ
ਕਰ ਜਾ
ਸਟਾਰਟ ਜੀ।
ਦਾਦੀ ਕਿਉਂ ਚਿੰਤਾ ਕਰਦੀ ਆ? ਉੱਥੇ ਮੇਰਾ ਮੁੰਡਾ ਬਿਠਾਇਆ ਹੋਇਆ ਹੈਗਾ ਬੈਗ ਲਾ ਕੇ। ਕਿਹੜਾ ਨਹੀਂ ਸੀਨ ਕਰ ਰਿਹਾ ਮੈਨੂੰ ਦੱਸੋ।
ਸਟਾਰਟ ਜੀ
ਸਰਾਂਦਾ ਜੀ
ਕੀ ਗੱਲ ਆ?
ਬਈ ਹਾਸਾ ਹਾਸਾ ਵਾਲੀ ਗੱਲ ਨਾ ਬਬਲੂ ਕਰੀ।
ਹਾਸੇ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਸੇ ਤਾਂ ਪਹਿਲਾਂ ਹੀ ਨਿਕਲ ਰਹੇ ਨੇ। ਤੂੰ ਚੁੱਪਚਾਪ
ਚੱਲਾਂ ਜੀ
ਹਾਸੇ ਵਾਲੀ ਕੋਈ ਗੱਲ ਹਾਂ।
ਬਲੌਗ ਬਣਾ ਲੈ। ਹਾਂ ਚੱਲ। ਹਾਂ।
ਸਟਾਰਟ ਜੀ।
ਲੈ, ਜੇ ਪਾਣੀ ਕਹਿ ਕੇ ਲਵਾਤਾ ਚੱਲ ਸਬਜ਼ੀ ਤਾਂ ਘਰ ਦੀ ਉਤਰਨ ਲੱਗ ਜੂ। ਇਹਨਾਂ ਨੂੰ ਕਿੱਥੇ ਆ ਕੋਈ ਫਿਕਰ? ਨਾ ਤੂੰ ਕਿੱਧਰ ਗਈ ਹੋਈ ਤੀ ਨੀ?
ਇੱਥੇ ਹੀ ਗਈ ਸੀ ਮੈਂ।
ਦੱਸ ਕੇ ਚਲੇ ਜਾਇਆ ਕਰ ਨਾਲੇ ਬਹੂਆਂ ਨੂੰ ਮਾੜਾ ਮੋਟਾ ਸਮਝਾ ਦੇ ਪਾ ਲਿਆ ਕਰ ਲੈ ਫੜ ਦੇ ਦੀ ਛੋਟੀ ਨੂੰ। ਨਾਲੇ ਉਹਨੂੰ
ਉਹੀ ਗੱਲ ਫੇਰ। ਐ ਕਹੇ ਆਹ ਫੜ 500 ਰੁਪਈਆ।
ਲਿਆ
ਫੜਾ ਦੇ ਛੋਟੀ ਨੂੰ
ਆਹ ਕਲੋਚ ਕੱਢ ਦੇ ਫਿਰ ਆਹ ਫੜ 500
ਤੁਸੀਂ 500 ਰੁਪਇਆ ਤਾਂ ਤੁਹਾਨੂੰ
ਮਾਤਾ 10 ਸਕਿੰਟਾਂ ਬਾਅਦ ਕਿਹੜਾ ਕਲੋਜ਼ ਲੱਗਦਾ ਹੁੰਦਾ ਹੈ?
ਕਿੰਨਾ ਇੰਨਾ ਟਾਈਮ ਕਿਉਂ ਲੱਗ ਗਿਆ ਬਾਈ?
ਫਿਰ ਆਹ ਫੜ 500 ਰੁਪਈਆ ਐ ਕਹੇ ਬਈ
ਨਹੀਂ ਨਹੀਂ ਤੂੰ ਇੱਕੋ ਵਾਰ ਅੱਛਾ ਲੈ ਫੜ
10 ਸਕਿੰਟਾਂ ਬਾਅਦ ਬਾਈ ਬਬਲੂ।
ਹਾਂਜੀ ਬਾਈ।
10 ਸਕਿੰਟਾਂ ਬਾਅਦ ਕਲੋਜ਼ ਲੱਗਦਾ ਹੁੰਦਾ ਕਦੇ ਬਾਈ। ਇੱਕ ਡਾਇਲੋਗ
ਕੀ ਕਹਿਣਾ
ਦਰਸ਼ਨ ਲਾ
ਵੀ ਨਹੀਂ ਪੂਰਾ ਕਰਦੇ
ਚਾਹੋਗੇ ਯਾਰ ਤੁਸੀਂ ਅਸੀਂ ਵੀ ਸਾਰੇ ਬਈ ਦੇਖ ਬਲੌਗਿੰਗ ਬਲੌਗ
ਲਾ
ਮੈਨੂੰ
ਇਧਰ ਤਾਂ ਵਲੌਗ ਨਾਲ
ਹੋ ਰਹੀ ਹੈ
ਇੱਕ ਗੱਲ ਦੱਸੋ ਪਤਾ ਕੀ ਆ ਕਿਸੇ ਹੋਰ ਨੂੰ ਬਾਈ ਕਹੀਏ।
ਵਲੌਗ ਬਣ ਰਹੇ ਆ
ਆ ਬਾਈ ਆਡੀਅੰਸ ਨੂੰ ਮਾੜਾ ਜਿਹਾ ਪੁੱਛਿਓ ਬਾਈ।
ਚਲੋ ਚਲੋ ਦਰਸ਼ਨ ਲਾ ਲਾ
ਹੁਣ ਮੈਂ ਕਹਿਣਾ ਵੀ ਚੁਰਚਰੀ ਜਿਹੀ ਕੀ ਛੇੜੀ ਹੈ।
ਕੀ ਛੇੜਤੀ ਕੋਲ ਚਰਚਰੀ ਉਹ ਕਹਿੰਦੀ ਵੀ ਮੈਂ ਮੈਂ ਮੈਨੂੰ ਕਦੇ ਚੱਪਲਾਂ ਨਹੀਂ ਲੈ ਕੇ ਦਿੱਤੀਆਂ ਨਾ ਚੱਪਲਾਂ ਦਾ ਜੋੜਾ ਤੱਕ ਨਹੀਂ ਸਰਿਆ। ਹੁਣ ਮੈਂ ਤਾਂ ਕਹਿਤਾ ਵੀ ਮੈਂ ਸੂਟ ਲੈ ਕੇ ਆਉਣੇ ਮੈਨੂੰ ਪੈਸੇ ਦਵਾ ਮੰਮੀ।
ਲਾ ਕੇ ਦੇ ਦੇ।
ਹੁਣ ਉਹ ਕਿਹੜਾ ਤੇਰਾ ਫੋਨ ਚੱਕ ਲੂਗਾ? ਲੈ।
ਚੱਲ ਫਿਰ ਉੱਥੇ ਬੈਠ ਜਾ ਪਾਣੀ ਦੀ ਘੁੱਟ।
ਕਹਿ ਦਿੰਨੀ ਆ।
ਦੇਣੀ ਆ ਤੂੰ ਦੇ ਦੀ ਨਹੀਂ ਆਪਣੀ ਮਾਂ ਨੂੰ ਕਹਿ ਦੇ ਜੇ ਦੋਨਾਂ ਨੇ ਨਹੀਂ ਦੇਣੀ ਨਾ ਦਿਓ। ਮੈਨੂੰ ਪਤਾ ਤੂੰ ਵੀ ਉਹਦੇ ਪੈਰ 'ਚ ਪੈਰ ਧਰਦੀ ਹੋਏਂਗੀ।
ਰੋਟੀ ਦਾ ਕਹਿ।
ਚਲੋ।
ਹਾਂ ਜੀ ਸਾਡਾ ਸ਼ੂਟ ਹੋ ਗਿਆ ਜੀ ਸਮਾਪਤ।
ਰੈਡੀ
ਤੇ ਬਾਕੀ ਤੁਸੀਂ ਪੂਰੀ ਫਿਲਮ ਦਿਖਾਵਾਂਗੇ ਤੁਹਾਨੂੰ।
ਪਿੱਛੇ ਜੀ ਫਰੇਮ ਲਾਇਆ ਹੋਇਆ ਠੀਕ ਹੈ। ਸਟਾਰਟ ਫੜ ਮੈਨੂੰ ਕੋਈ ਪਲਾਸੀ ਮਾਰ ਕੇ ਬਹਿ ਯਾਰ
ਜਿੰਦਾ ਲਾ ਕੇ ਆਇਆ ਨਿਆਣੇ ਸਵਾਰ ਕੇ।
ਹਾਂ ਜੀ ਫੌਜਾਂ ਚੱਲੀਆਂ। ਫੌਜਾਂ ਨੂੰ ਛੁੱਟੀ ਹੋ ਗਈ।
ਤੇਰੇ ਦਰਸ਼ਨ ਸੀ
ਫੌਜੀਆਂ ਦੀ ਛੁੱਟੀ ਹੋ ਗਈ ਹੁਣ।
ਮੈਂ ਕਿ ਮੇਰੇ ਲੱਗੇ ਹੀ ਪਿਆ ਆ ਫੜੋ
ਤੇ ਹੁਣ ਫੌਜੀ ਆਪਦੇ ਟੈਂਕਾਂ ਦੇ ਵਿੱਚ ਚੜ੍ਹ ਜਾਣਗੇ ਸਾਰੇ।
ਆਹੋ। ਤੋਪਾਂ ਵੱਡੀਆਂ ਵੱਡੀਆਂ।
ਜਾ ਕੇ ਬੱਸ ਅੱਡੇ ਤੇ ਸਾਰੇ ਆਪਦੇ ਆਪਦੇ ਡੱਬੇ 'ਚ ਬਹਿ ਜਾਣਗੇ ਜਾ ਕੇ ਹੈਨਾ?
ਚੂੜਾ ਨਹੀਂ ਲਾਇਆ ਫੋਟੋਆਂ ਖਿੱਚਣੀਆਂ ਉੱਥੇ ਚੂੜੇ ਨਾਲ।
ਫੋਟੋ ਖਿੱਚਾਂਗੇ। ਤੇ ਗੁਰੂ ਬਾਈ ਸਾਡਾ। ਹਾਂ ਸੋ ਸਾਡਾ ਜਿਹੜਾ ਸ਼ੂਟ ਸੀ ਉਹ ਸਮਾਪਤ ਹੋ ਚੁੱਕਿਆ। ਹਾਂ ਸਿਮੂ ਜੀ ਕਿਵੇਂ ਹੋ?
ਹਾਂਜੀ।
ਅੱਜ ਦਾ ਸ਼ੂਟ ਕਿਵੇਂ ਰਿਹਾ?
ਵਧੀਆ ਤੁਸੀਂ ਦੱਸੋ ਬਹੁਤ ਵਧੀਆ।
ਤੇ ਹਾਂ ਮਾਤਾ ਜੀ ਸਰਹੰਦ ਜੀ ਕਿਵੇਂ ਹੋ?
ਹੂੰ ਠੀਕ ਆ।
ਅੱਜ ਬਹੁਤ ਦੰਦ ਕੱਢੇ ਤੁਸੀਂ ਹਨਾ?
ਹੂੰ
ਦੁਪਹਿਰ ਤੋਂ ਬਾਅਦ ਥੋੜਾ ਜਿਹਾ ਭਖੇ ਨੇ ਇਹ। ਤੇ
900
ਨਾ- ਨਹੀਂ ਨਹੀਂ ਬਈ ਆਉਂਦੇ ਆ ਬਸ। ਤੇ ਹਾਂ ਮਨਪ੍ਰੀਤ ਬਾਈ।
ਆਂਟੀ ਨੂੰ ਲੈ ਜਾਂਦਾ ਆਂਟੀ ਨੂੰ ਲੈ ਜਾ ਬੇਸੁਰਿਆ ਵਧੀਆ
ਕਿਵੇਂ ਹੋ?
ਨਾ ਨਾ ਕੋਈ
ਵਧੀਆ
ਹੁਣ ਅੱਜ
ਗੱਲ ਨਹੀਂ ਆਉਣੀ ਚੱਲ
ਲੈ ਜਾ ਲੈ ਜਾ ਲੈ ਜਾ ਹੋਰ
ਚੱਲੇ ਫਿਰ ਚਲੋ ਅੱਜ ਅੱਜ ਦਾ ਸਾਡਾ ਸ਼ੂਟ ਰਿਹਾ ਸਮਾਪਤ ਬਹੁਤ ਵਧੀਆ ਰਿਹਾ।
ਚੱਲ ਚੱਲ।
ਤੇ ਥੈਂਕ ਯੂ ਸਾਡੇ ਬਲੌਗ ਨਾਲ ਇਦਾਂ ਹੀ ਬਣੇ ਰਿਹਾ ਕਰੋ ਧੰਨਵਾਦ ਜੀ
ਵਲੌਗ ਨੂੰ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ।
ਹਾਂ।
ਤੇ ਸਬਸਕ੍ਰਾਈਬ ਵੀ ਕਰ ਜਿਓ ਚੈਨਲ ਨੂੰ।
ਥੈਂਕ ਯੂ.
ਲੱਛਣ ਦੇਖ ਲਓ ਇਹਨਾਂ ਦੇ ਲੱਛਣ।